ਸਤਿ ਸ੍ਰੀ ਅਕਾਲ। ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਦੁਬਾਰਾ ਪ੍ਰਧਾਨ ਬਣਨ ਤੇ ਅਕਾਲੀ ਦਲ ਪਾਰਟੀ ਦੇ ਸੀਨੀਅਰ ਅਕਾਲੀ ਆਗੂ ਪ੍ਰਧਾਨ ਜਗਤਾਰ ਸਿੰਘ ਹੀਰੇਕੇ ਅਤੇ ਅਕਾਲੀ ਆਗੂ ਜਜਵੀਰ ਸਿੰਘ, ਰਾਜਵੀਰ ਸਿੰਘ ਨੰਬਰਦਾਰ ਨੇ ਸ਼੍ਰੀ ਸੁਖਬੀਰ ਸਿੰਘ ਬਾਦਲ ਜੀ ਨੂੰ ਵਧਾਈਆਂ ਦਿੱਤੀਆਂ। ਉਹਨਾਂ ਗੱਲਬਾਤ ਕਰਦਿਆਂ ਕਿਹਾ ਕਿ ਸ਼੍ਰੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਨ ਤੇ ਪਾਰਟੀ ਵਰਕਰਾਂ 'ਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਸਾਡੇ ਸਰਦੂਲਗੜ੍ਹ ਹਲਕੇ ਦੀ ਸ਼ਾਨ ਸ਼੍ਰੀ ਬਲਵਿੰਦਰ ਸਿੰਘ ਭੁੰਦੜ ਜੀ ਨਾਲ ਉਹ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਹਨ ਤੇ ਉਹਨਾਂ ਇਹ ਵੀ ਕਿਹਾ ਕਿ ਸ਼੍ਰੀ ਬਲਵਿੰਦਰ ਸਿੰਘ ਭੁੰਦੜ ਜੀ ਸਾਡੇ ਹਰ ਇੱਕ ਪਾਰਟੀ ਵਰਕਰ ਦਾ ਪਿਆਰ ਤੇ ਸਤਿਕਾਰ ਕਰਦੇ ਹਨ। ਉਹਨਾਂ ਕਿਹਾ ਕਿ ਆਉਣ ਵਾਲੀ ਚੋਣਾਂ ਵਿੱਚ 2027 ਵਿੱਚ ਅਕਾਲੀ ਦਲ ਆਪਣੀ ਸਰਕਾਰ ਬਣਾਉਣ 'ਚ ਕਾਮਯਾਬ ਹੋਵੇਗਾ। ਹੋਰ ਵੀ ਹਲਕੇ ਦੇ ਲੋਕਾਂ ਨੂੰ ਉਹਨਾਂ ਅਪੀਲ ਕੀਤੀ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਪ੍ਰਧਾਨ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਨੂੰ ਬਹੁਤ ਖੁਸ਼ੀ ਆ, ਲੱਖ ਲੱਖ ਮੁਬਾਰਕਾਂ। ਇਹੋ ਜਿਹੇ ਬੱਬਰ ਸ਼ੇਰ ਪਾਰਟੀ ਨੂੰ ਮਸਾਂ ਮਿਲਦੇ ਨੇ। ਜਿਹੜੇ ਵਿਰੋਧੀ ਹੁੰਦੇ ਨੇ, ਉਹਨਾਂ ਨੇ ਤਾਂ ਚਲੋ ਕਹਿਣਾ ਹੀ ਹੁੰਦਾ ਕਿ ਸੁਖਬੀਰ ਨਾ ਬਣੇ ਪ੍ਰਧਾਨ, ਪਰ ਜਿਹੜੀ ਅਕਾਲੀ ਦਲ ਦੀ ਵਾਗਡੋਰ ਆ, ਜਿਵੇਂ ਸੁਖਬੀਰ ਨੇ ਵਿਕਾਸ ਕੀਤਾ, ਪਰ ਨਹੀਂ ਇੰਨਾ ਕਿਸੇ ਨੇ ਵਿਕਾਸ ਕੀਤਾ, ਨਾ ਹੀ ਕਿਸੇ ਨੇ ਕਰਨਾ ਤੇ ਨਾ ਹੀ ਕਿਸੇ ਨੇ ਕਰਿਆ। ਅੱਜ ਬਿਲਕੁਲ ਸਾਰੇ ਪੰਜਾਬ ਦੇ ਲੋਕ, ਕਿਸਾਨਾਂ ਤੋਂ ਲਾ ਲਓ, ਗਰੀਬਾਂ ਤੋਂ ਲਾ ਲਓ, ਮਜ਼ਦੂਰਾਂ ਤੋਂ ਲਾ ਲਓ, ਦੁਕਾਨਦਾਰਾਂ ਤੋਂ, ਵਪਾਰੀਆਂ ਤੋਂ ਲਾ ਲਓ, ਸਾਰੇ ਚਾਹੁੰਦੇ ਆ ਵੀ 27 ਦੇ ਵਿੱਚ ਦੁਬਾਰੇ ਅਕਾਲੀ ਦਲ ਦੀ ਸਰਕਾਰ ਆਵੇ। ਉਮੀਦਾਂ ਕਰੀ ਬੈਠੇ ਆ ਸਾਰੇ। ਸੋ ਅਸੀਂ ਤਾਂ ਇਹੀ ਕਹਿੰਦੇ ਆ ਸਾਡੇ ਜਿੰਨੇ ਪੰਜਾਬ ਦੇ ਵੋਟਰ ਵੀਰ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ 27 ਦੇ ਵਿੱਚ ਵੋਟਾਂ ਪਾ ਕੇ ਸਰਕਾਰ ਬਣਾਈਏ। ਜੇ ਐਂ ਦੇਖੀਏ, ਸੁਖਬੀਰ ਨੇ ਜਿੰਨੇ ਵੀ ਕੰਮ ਕੀਤੇ ਨੇ, ਜੇ ਗਰੀਬਾਂ ਵਾਲੇ ਕੰਮਾਂ ਵਾਲੇ ਪਾਸੇ ਚੱਲ ਪਈਏ ਤਾਂ ਸ਼ਗਨ ਸਕੀਮਾਂ ਲਾ ਲਓ, ਆਟਾ ਦਾਲ ਸਕੀਮਾਂ ਲਾ ਲਓ, ਕੋਠੇ, ਪਿਲਛਣਾਂ, ਕੀ ਨਹੀਂ ਗਰੀਬਾਂ ਦੇ ਕੀਤੇ, ਗਲੀਆਂ ਨਾਲੀਆਂ ਤੋਂ ਲਾ ਕੇ। ਤੇ ਹੁਣ ਤਾਂ ਕੰਮ ਤਾਂ ਤਕਰੀਬਨ ਠੱਪ ਹੀ ਪਏ ਨੇ। ਜੇ ਹੁਣ ਸੜਕਾਂ ਦੀ ਗੱਲ ਕਰੀਏ ਪੰਜਾਬ ਦੀਆਂ ਸਾਰੀਆਂ, ਫਿਰ ਜਿਹੜੇ ਪਾਸੇ ਮਰਜ਼ੀ ਨਿਗਾਹ ਮਾਰ ਲਓ, ਬਠਿੰਡੇ ਤੋਂ ਅੰਮ੍ਰਿਤਸਰ ਨੂੰ ਦੇਖ ਲਓ, ਜੇ ਬਠਿੰਡੇ ਤੋਂ ਆਪਾਂ ਚੰਡੀਗੜ੍ਹ ਵਾਇਆ ਦੇਖ ਲਈਏ ਤਾਂ ਸਾਰੀਆਂ, ਜੇ ਆਪਾਂ ਬਰਨਾਲੇ ਤੋਂ ਮੋਗੇ ਵਾਲੀ ਸਾਈਡ ਦੇਖ ਲਈਏ ਤਾਂ ਵੱਡੇ ਵੱਡੇ ਰੋਡ ਹਾਈਵੇਜ਼ ਬਣੇ ਨੇ ਜਿਹੜੇ, ਪਰ ਮੈਂ ਨਹੀਂ ਮੰਨਦਾ, ਇਹਨਾਂ ਤੋਂ ਟਾਕੀਆਂ ਵੀ ਲੱਗੀਆਂ ਹੈਗੀਆਂ। ਹੋਰ ਦੱਸੋ, ਜੇ ਟਿਊਬਵੈੱਲ ਕਨੈਕਸ਼ਨਾਂ ਦੀ ਗੱਲ ਕਰੀਏ ਕਿਸਾਨਾਂ ਦੀ, ਕਿਸਾਨ ਤਾਂ ਅੱਜ ਵੀ ਗੱਲ ਮੁਕਾ ਉਡੀਕਾਂ ਕਰਦੇ ਨੇ, ਜੇ ਅਕਾਲੀ ਸਰਕਾਰ ਆਊ ਸਾਨੂੰ ਟਿਊਬਵੈੱਲ ਕਨੈਕਸ਼ਨ ਮਿਲਣਗੇ। ਵੀ ਸੁਖਬੀਰ ਬਾਦਲ ਵਧੀਆ ਪ੍ਰਧਾਨ ਸਾਡਾ ਬਣਿਆ, ਸ਼ੇਰ ਹੈਗਾ ਜਮਾ। ਸ਼੍ਰੋਮਣੀ ਅਕਾਲੀ ਦਲ ਦੇ ਕੋਲੇ ਇੱਕ ਇੱਕ ਪ੍ਰਧਾਨ ਆ ਜਿਹੜਾ ਕਿ ਸੁਖਬੀਰ ਬਾਦਲ ਇਸ ਅਕਾਲੀ ਦਲ ਨੂੰ ਚਲਾ ਸਕਦਾ। ਵਿਰੋਧੀ ਵਿਰਾਧੀ ਕੋਈ ਨਹੀਂ, ਇਹ ਐਵੇਂ ਢੀਂਡਸੇ ਵਰਗੇ ਜਾਂ ਚੰਦੂ ਮਾਜਰੇ ਵਰਗੇ ਗੱਲਾਂ ਕਰਦੇ ਨੇ ਮਲਈਆਂ ਖਾ ਕੇ, ਹੁਣ ਐਵੇਂ ਵਿਰੋਧ ਕਰਦੇ ਨੇ, ਪੱਲੇ ਪੁੱਲੇ ਇਹਨਾਂ ਦੇ ਕੁਝ ਨਹੀਂ ਹੈਗਾ, ਐਵੇਂ ਕੋਈ ਕੁਛ ਕਹੀ ਜਾਵੇ। ਬਾਕੀ ਗੱਲ ਰਹਿ ਗਈ ਜਿਹੜਾ ਸਾਡੇ ਹਲਕੇ ਦਾ ਲੀਡਰ ਆ ਸਰਕਲ ਦਾ, ਭੂੰਦੜ ਸਾਹਿਬ ਦੀ ਰੀਸ ਵੀ ਕੋਈ ਲੀਡਰ ਨਹੀਂ ਕਰ ਸਕਦਾ। ਦਰਲਾਜ ਆ, ਇਹ ਵੀ ਨਰਮਾ ਸੁਭਾਅ, ਗੱਲ ਓਨੀ ਕੁ ਕਰਦਾ ਜਿੰਨੀ ਕੁ ਗੱਲ 'ਚ ਹੋਵੇ ਦਮ, ਐਵੇਂ ਬਲੱਪ ਨਹੀਂ ਕਰਦਾ। ਤੇ ਬਾਕੀ ਭੂੰਦੜ ਸਾਹਿਬ ਤੁਹਾਨੂੰ ਪਤਾ ਹੀ ਆ, ਭੂੰਦੜ ਸਾਹਿਬ ਦਾ ਸਿਉਨੇ ਦਾ ਰੁਪਈਏ ਹੈਗੇ ਨੇ। ਆਪਾਂ ਭੂੰਦੜ ਸਾਹਿਬ ਦੇ, ਸ਼੍ਰੋਮਣੀ ਅਕਾਲੀ ਦਲ ਦੇ, ਸੁਖਬੀਰ ਬਾਦਲ ਦੇ ਇਹੀ ਚਾਹੁੰਦੇ ਹਾਂ ਵੀ 27 ਦੇ ਵਿੱਚ ਸਰਕਾਰ ਲੈ ਕੇ ਆਈਏ, ਹੁੰਮ ਹੁਮਾ ਕੇ ਸਰਕਾਰ ਲਈਏ। ਬਹੁਤ ਵਧੀਆ ਗਿਣਤੀ ਦੇ ਵਿੱਚ ਸੋਹਣੀਆਂ ਵੋਟਾਂ ਤੇ ਮੈਂ ਕਹਿੰਦਾ ਇਹਨਾਂ ਦੇ ਸਾਰੇ ਲੀਡਰ ਜਿੱਤਣ ਤੇ ਫਿਰ ਦੁਬਾਰੇ ਅਕਾਲੀ ਦਲ ਦੀ ਬਣੇ ਸਰਕਾਰ। ਉਮੀਦਾਂ ਕਰੀ ਬੈਠੇ ਆ ਵੀ ਸਰਕਾਰ ਆਵੇ, ਬਹੁਤ ਸਾਰੇ ਕੰਮ ਲੋਕਾਂ ਦੇ ਵੀ ਕਰਾਈਏ, ਆਪ ਦੇ ਵੀ ਕਰਵਾਈਏ। ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਤੇ ਲੱਖ ਲੱਖ ਮੁਬਾਰਕਾਂ। ਸਾਰੇ ਅਕਾਲੀ ਦਲ ਨੇ ਅੰਮ੍ਰਿਤਸਰ ਸਮੁੰਦਰੀ ਹਾਲ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਵਧੀਆ ਸੰਮਤੀ ਦੇ ਨਾਲ ਵਧੀਆ ਮਤਲਬ ਕਿ ਦੁਬਾਰੇ ਪ੍ਰਧਾਨ ਦੀ ਚੋਣ ਹੋਈ ਆ। ਲੱਖ ਲੱਖ ਮੁਬਾਰਕਾਂ, ਵਧਾਈਆਂ ਦੇਣਾ ਸੁਖਬੀਰ ਬਾਦਲ ਨੂੰ। ਆਪਦਾ ਅਕਾਲੀ ਦਲ ਦਾ ਕੰਮ ਕਰੇ, ਤਕੜਾ ਹੋ ਕੇ ਸਾਰੇ ਲੋਕ ਇਹਦੇ ਨਾਲ ਨੇ।